ਉਹ ਆ ਗਏ ਸਰ, ਤੁਸੀਂ ਆ ਗਏ, ਆ ਗਏ, ਆ ਗਏ।
ਉਹ ਕੀ ਹੋ ਗਿਆ ਜਨਾਬ?
ਮੈਂ ਨਾ ਕਿਸੇ ਬੰਦੇ ਕੋਲੇ ਬੈਠਾ ਸੀ ਸਰ ਕੱਲ।
ਅੱਛਾ ਜੀ।
ਤੇ ਉਹਨੂੰ ਮੈਂ ਆਖਿਆ ਵੀ ਮੈਨੂੰ ਇਸ ਕੰਮ ਦੇ ਵਿੱਚ ਜਾਂ ਕਿਸੇ ਕੰਮ ਦੇ ਵਿੱਚ ਮੈਨੂੰ ਤੇਰੀ ਮਦਦ ਦੀ ਲੋੜ ਹੈ। ਤੇ ਉਹ ਬੰਦੇ ਨੇ ਮੈਨੂੰ ਆਹ ਲਾਈਨ ਜੀ ਬੋਲਤੀ, ਉਦੋਂ ਤਾਂ ਮੈਂ ਉਹਨੂੰ ਹਾਂ ਹੂੰ ਕਰਕੇ ਟਾਲਤਾ।
ਅੱਛਾ, ਉਹ ਕਹਿੰਦਾ, "You scratch my back, I will scratch yours."
ਹਾਂ, ਤੇ ਮੈਨੂੰ ਚਿੱਤ ਚਿਣਮਣੀ ਲੱਗ ਗਈ। ਮੈਂ ਕਿਹਾ ਉਹਨੇ ਮੈਨੂੰ ਗਾਲ ਕੱਢੀ ਹੈ ਕਿ ਕੀ ਕਿਹਾ ਇਹ, ਜਾਂ ਵੀ ਉਹਨੇ ਆਏਂ ਕਿਹਾ ਵੀ ਢੂਈ ਖੁਰਕ ਦੇ, ਮੈਂ ਤੇਰੀ ਢੂਈ ਖੁਰਕ
ਹਾਂ, ਤੇ ਉਹਦੀ ਢੂਈ 'ਚ ਖੁਰਕ ਹੋਈ ਜਾਂਦੀ ਸੀ। ਉਹਨੇ ਢੂਈ ਖੁਰਕਣ ਨੂੰ ਕਿਹਾ ਸੀ, ਤੂੰ ਖੁਰਕਣ ਦਾ, ਉਹ ਤੇਰੀ ਖੁਰਕਣ ਦਾ, ਉਹ ਤੂੰ ਉਹਦੀ ਢੂਈ ਖੁਰਕਣ ਦਾ।
ਮੈਂ ਕਿਹਾ ਕਿਤੇ ਕੋਈ ਗਾਲ ਗੂਲ ਕੱਢੀ ਜਾਂਦਾ।
ਨਹੀਂ ਨਹੀਂ, ਗਾਲ ਗੂਲ ਨਹੀਂ ਕੱਢੀ, ਉਹਦੀ ਢੂਈ 'ਚ ਖੁਰਕ ਹੁੰਦੀ ਸੀ।
ਅੱਛਾ, ਫਿਰ ਨਹੀਂ, ਸੀਰੀਅਸ ਹੋ ਕੇ ਸਰ ਇਹਦਾ ਮਤਲਬ ਦੱਸੋ ਵੀ ਕੀ ਹੈ?
ਸੀਰੀਅਸ ਹੋ ਕੇ ਤਾਂ ਇਹਦਾ ਮਤਲਬ ਇਹ ਹੈ ਵੀ ਤੂੰ ਉਹਦੀ ਮਦਦ ਕਰ ਦੇ, ਉਹ ਤੇਰੀ ਮਦਦ ਕਰ ਦੂ। ਇਹ ਗੱਲ ਕਹਿਣੀ ਚਾਹੁੰਦਾ ਸੀ।
ਆਹ ਗੱਲ ਕਹਿਣੀ ਚਾਹੁੰਦਾ ਸੀ।
ਇੰਨੀ ਗੱਲ ਹੀ ਸੀ।
ਤੇ ਪੰਜਾਬੀ 'ਚ ਕਿਉਂ ਨਹੀਂ ਆਖੀ ਉਹਨੇ ਫਿਰ?
ਉਹ ਫਿਰ ਅੰਗਰੇਜ਼ੀ ਦਾ ਰੋਹਬ ਝਾੜਦਾ ਸੀ ਨਾ।
ਅੱਛਾ, ਚਲੋ ਤਾਂ ਆਪਾਂ ਦੱਸਤਾ ਬੱਚਿਆਂ ਨੂੰ ਵੀ ਜਿਹੜਾ ਇਹਦਾ ਮਤਲਬ ਹੁੰਦਾ ਕੀ।